Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਮੈਟਰੋ ਵੈਨਕੂਵਰ ਰੀਜਨ ਅਤੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਅਗਸਤ ਮਹੀਨੇ ਦੌਰਾਨ ਘਰਾਂ ਦੀ ਸੇਲ ਦੇ ਵਿੱਚ ਨਹੀਂ ਹੋਇਆ ਵਾਧਾ, ਪਰ ਦਸ ਸਾਲ ਦੀ ਐਵਰੇਜ ਦੇ ਮੁਕਾਬਲੇ ਸੇਲਜ਼ ਹਾਲੇ ਵੀ ਬਹੁਤ ਲੋ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦੀ ਤੇਜ਼ੀ ਨੂੰ ਲੈ ਕੇ ਪਹਿਲੀ ਲਿਸਟ ਜਾਰੀ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦੇ ਕੰਮ 'ਚ ਵੀ ਤੇਜ਼ੀ ਲਿਆਏਗੀ ਸਰਕਾਰ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕੀਤਾ ਸਪਸ਼ਟ, ਫਾਰਮਾ ਕੇਅਰ ਨੂੰ ਲੈ ਕੇ ਪ੍ਰੋਵਿੰਸਾਂ ਤੇ ਟੈਰੀਟਰੀਜ਼ ਦੇ ਨਾਲ ਭਵਿੱਖ ਦੇ ਵਿੱਚ ਸਮਝੌਤੇ ਕਰਨਾ ਜਾਰੀ ਰੱਖੇਗੀ ਫੈਡਰਲ ਸਰਕਾਰ। ਇਸ ਪ੍ਰੋਗਰਾਮ ਦੇ ਖਤਮ ਹੋਣ ਸੰਬੰਧੀ ਸ਼ੰਕਿਆਂ ਨੂੰ ਪ੍ਰਧਾਨ ਮੰਤਰੀ ਨੇ ਕੀਤਾ ਦੂਰ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਬ੍ਰਿਟਿਸ਼ ਕੋਲੰਬੀਆ ਰੈਲਟਰ ਦੇ ਅਨੁਸਾਰ ਅਗਸਤ ਮਹੀਨੇ ਸੇਲਜ਼ ਆਸ ਨਾਲੋਂ ਘੱਟ ਰਹੀਆਂ ਅਤੇ ਪਿਛਲੇ ਸਾਲ ਦੇ ਮੁਕਾਬਲੇ ਵਿੱਚ ਲਗਭਗ ਬਰਾਬਰ ਘਰ ਹੀ ਅਗਸਤ ਦੇ ਵਿੱਚ ਵਿਕੇ ਨੇ। B C real estate association ਮੁਤਾਬਕ ਪਿਛਲੇ ਮਹੀਨੇ ਉਨਾਹਠ ਸੌ ਯੂਨਿਟ ਸੇਲ ਹੋਏ ਅਤੇ ਇਸ ਵਿੱਚ ਪਿਛਲੇ ਅਗਸਤ ਦੇ ਮੁਕਾਬਲੇ ਅੱਧੇ ਪਰਸੈਂਟ ਦਾ ਵਾਧਾ ਹੋਇਆ, ਪਰ ਪਿਛਲੇ ਦਸ ਸਾਲ ਦੀ ਐਵਰੇਜ ਤੋਂ ਇਹ ਚੌਵੀ ਪ੍ਰਤੀਸ਼ਤ ਘੱਟ ਹੈ। ਐਵਰੇਜ ਘਰ ਦਾ ਪ੍ਰਾਈਸ ਮਲਟੀਪਲ ਲਿਸਟਿੰਗ ਹੋਣ ਕਾਰਨ ਨੌਂ ਲੱਖ ਛੱਬੀ ਹਜ਼ਾਰ ਡਾਲਰ ਉੱਪਰ ਹੈ। ਐਸੋਸੀਏਸ਼ਨ ਦੇ ਚੀਫ ਮੁਤਾਬਕ ਸਮਰ ਖਤਮ ਹੋ ਚੱਲੀ ਹੈ ਤੇ ਮਾਰਕੀਟ ਆਸ ਨਾਲੋਂ ਠੰਡੀ ਰਹੀ ਹੈ ਤੇ ਦੋ ਹਜ਼ਾਰ ਪੱਚੀ ਦੇ ਦੂਜੇ ਕੁਆਟਰ ਦੇ ਵਿੱਚ ਇੰਪਰੂਵਮੈਂਟ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਖਾਸ ਕਰ ਲੋਅਰ ਮੇਨਲੈਂਡ ਇੱਕ ਵੱਡਾ ਫੈਕਟਰ ਰਿਹਾ ਹੈ, ਕਿਉਂਕਿ ਲੌਂਗ ਟਰਮ ਐਵਰੇਜ ਸੇਲਜ਼ ਵਿੱਚ ਵੱਡਾ ਫਰਕ ਹੈ ਅਤੇ ਕੁੱਲ ਪੰਜ ਪੁਆਇੰਟ ਪੰਜ ਬਿਲੀਅਨ ਡਾਲਰ ਦੀਆਂ ਹੋਮ ਸੇਲਜ਼ ਹੋਈਆਂ ਨੇ, ਜੋ ਕਿ ਵੈਲਿਊ ਦੇ ਹਿਸਾਬ ਦੇ ਨਾਲ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਪੁਆਇੰਟ ਨੌਂ ਪਰਸੈਂਟ ਘੱਟ ਹੈ। ਕਾਬਲੇ ਗੌਰ ਹੈ ਕਿ ਬ੍ਰਿਟਿਸ਼ ਕੋਲੰਬੀਆ ਸਮੇਤ ਕੈਨੇਡਾ ਭਰ ਦੀ ਹਾਊਸਿੰਗ ਮਾਰਕੀਟ ਦੇ ਵਿੱਚ ਸੁਸਤੀ ਬਣੀ ਹੋਈ ਹੈ, ਖਾਸ ਕਰ ਗ੍ਰੇਟਰ ਟੋਰਾਂਟੋ ਏਰੀਆ ਤੇ ਮੈਟਰੋ ਵੈਨਕੂਵਰ ਰੀਜਨ, ਜੋ ਕਿ ਕੈਨੇਡਾ ਦੇ ਵਿੱਚ ਸਭ ਤੋਂ ਮਹਿੰਗੇ ਰੀਅਲ ਸਟੇਟ ਦੇ ਹੱਬ ਵਜੋਂ ਜਾਣੇ ਜਾਂਦੇ ਨੇ। ਇੱਥੇ ਸੇਲਜ਼ ਦੇ ਵਿੱਚ ਸੁਸਤੀ ਲਗਾਤਾਰ ਬਣੀ ਹੋਈ ਹੈ। ਇਸ ਤੋਂ ਇਲਾਵਾ ਕੈਲਗਰੀ ਅਤੇ ਛੋਟੇ ਟਾਊਨਸ ਦੇ ਵਿੱਚ ਘਰਾਂ ਦੀ ਸੇਲ ਪਹਿਲਾਂ ਦੇ ਮੁਕਾਬਲੇ ਦਰੁਸਤ ਦਿਖਾਈ ਦੇ ਰਹੀ ਹੈ ਅਤੇ ਇਹ ਹਾਈ ਪੀਕ ਦੇ ਨਜ਼ਦੀਕ ਹੈ, ਕਿਉਂਕਿ ਬੈਂਕ ਆਫ ਕੈਨੇਡਾ ਦੇ ਵੱਲੋਂ ਇੰਟਰਸਟ ਰੇਟ ਵਧਾਏ ਗਏ ਅਤੇ ਇਸ ਨੂੰ ਲੰਮਾ ਸਮਾਂ ਹੋਲਡ ਰੱਖਿਆ ਗਿਆ, ਜਿਸ ਦੇ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਹੋਰਾਂ ਦੇ ਵੱਲੋਂ ਟੈਰਿਫ ਵਾਰ ਸ਼ੁਰੂ ਕੀਤੀ ਗਈ, ਜਿਸ ਦੇ ਨਾਲ ਇਕਨੋਮੀ ਲੋ ਚੱਲ ਰਹੀ ਹੈ ਅਤੇ ਲੋਕਾਂ ਦੇ ਵਿੱਚ ਘਰ ਖਰੀਦਣ ਦੀ ਸਮਰੱਥਾ ਲਗਾਤਾਰ ਘਟ ਰਹੀ ਹੈ। ਜਿਨ੍ਹਾਂ ਲੋਕਾਂ ਦੇ ਵੱਲੋਂ ਇਨਵੈਸਟਮੈਂਟ ਦੇ ਪਰਪਸ ਦੇ ਨਾਲ ਰੀਅਲ ਐਸਟੇਟ ਪ੍ਰਾਪਰਟੀਆਂ ਲਈਆਂ ਹੋਈਆਂ ਸਨ, ਵਧੇ ਹੋਏ ਇੰਟਰਸਟ ਰੇਟ ਉਹਨਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀਆਂ ਖੜੀਆਂ ਕਰ ਰਹੇ ਨੇ। ਨਾਲੋਂ ਨਾਲ ਬਿਲਡਰਸ ਦੇ ਵੱਲੋਂ ਵੀ ਨਵੇਂ ਘਰਾਂ ਦੀ ਉਸਾਰੀ ਨੂੰ ਲੈ ਕੇ ਪਿਛਲੇ ਸਮੇਂ ਦੌਰਾਨ ਰਫ਼ਤਾਰ ਘਟਾਈ ਗਈ ਹੈ, ਕਿਉਂਕਿ ਮਾਰਕੀਟ ਦੇ ਵਿੱਚ ਡਿਮਾਂਡ ਨਾ ਹੋਣ ਕਾਰਨ ਇਸ ਸਮੇਂ ਹਰ ਪਾਸੇ ਇਹੀ ਮਾਹੌਲ ਬਣਿਆ ਹੋਇਆ ਹੈ। ਮੰਨਿਆ ਜਾ ਰਿਹਾ ਹੈ ਕਿ ਬੈਂਕ ਆਫ ਕੈਨੇਡਾ ਦੇ ਵੱਲੋਂ ਸਤੰਬਰ ਦੇ ਵਿੱਚ ਹੋਣ ਵਾਲੀ ਮੀਟਿੰਗ ਦੌਰਾਨ ਜੇਕਰ ਇੰਟਰਸਟ ਰੇਟਸ ਦੇ ਵਿੱਚ ਕੱਟ ਲਗਾਇਆ ਜਾਂਦਾ ਤਾਂ ਇਸ ਦੇ ਨਾਲ ਰੀਅਲ ਸਟੇਟ ਮਾਰਕੀਟ ਦੁਬਾਰਾ ਤੋਂ ਚੱਲਣ ਦੀ ਸੰਭਾਵਨਾ ਤੇ ਨਾਲੋਂ ਨਾਲ ਇਹ ਵੀ ਦੇਖਿਆ ਜਾ ਰਿਹਾ ਹੈ ਕਿ ਅਮਰੀਕੀ ਟੈਰਿਫਸ ਦਾ ਕੀ ਨਤੀਜਾ ਸਰਕਾਰ ਵੱਲੋਂ ਕੱਢਿਆ ਜਾਂਦਾ ਹੈ। ਕੈਨੇਡਾ ਦੀ ਫੈਡਰਲ ਸਰਕਾਰ ਵੱਲੋਂ ਪਿਛਲੇ ਸਮੇਂ ਤੋਂ ਇਹ ਬਿਆਨ ਦਿੱਤੇ ਜਾ ਰਹੇ ਨੇ ਕਿ ਕੈਨੇਡਾ ਦੇ ਵਿੱਚ ਇਨਫਰਾਸਟ੍ਰਕਚਰ ਪ੍ਰੋਜੈਕਟ ਤੇਜ਼ੀ ਦੇ ਨਾਲ ਪਾਸ ਹੋਣਗੇ ਅਤੇ ਬਣਨਗੇ, ਕਿਉਂਕਿ ਅਮਰੀਕੀ ਟੈਰਿਫਸ ਦੇ ਪ੍ਰਭਾਵ ਤੋਂ ਬਾਅਦ ਸਰਕਾਰ ਦੀ ਇਹ ਕੋਸ਼ਿਸ਼ ਹੈ ਕਿ ਕੈਨੇਡਾ ਡੋਮੈਸਟਿਕ ਪੱਧਰ ਉੱਪਰ ਇਨਫਰਾਸਟ੍ਰਕਚਰ ਮਜ਼ਬੂਤ ਕਰਕੇ ਆਪਣੇ ਪੈਰਾਂ ਤੇ ਖੜ੍ਹਿਆ ਹੋਵੇ। ਪ੍ਰਧਾਨ ਮੰਤਰੀ ਦੇ ਵੱਲੋਂ ਅੱਜ ਇਨਫਰਾਸਟ੍ਰਕਚਰ ਪ੍ਰੋਜੈਕਟ ਜਿਨ੍ਹਾਂ ਨੂੰ ਫੈਡਰਲ ਸਰਕਾਰ ਤਰਜੀਹ ਦੇਵੇਗੀ, ਉਸ ਦੀ ਪਹਿਲੀ ਸੂਚੀ ਜਾਰੀ ਕੀਤੀ ਗਈ ਹੈ, ਜਿਸ ਤਹਿਤ ਬ੍ਰਿਟਿਸ਼ ਕੋਲੰਬੀਆ ਦੇ ਕਿਟੀਮੇਟ ਵਿੱਚ ਐਲ ਐਨ ਜੀ ਪਾਈਪਲਾਈਨ ਰਾਹੀਂ ਲਿਕੁਇਫਾਈਡ ਨੈਚੁਰਲ ਗੈਸ ਪ੍ਰੋਡਕਸ਼ਨ ਨੂੰ ਦੁੱਗਣਾ ਕੀਤਾ ਜਾਏਗਾ, ਕਿਉਂਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਯੂਰਪ, ਖਾਸ ਕਰ ਜਰਮਨੀ ਦੇ ਵਿੱਚ ਇਸ ਦੀ ਡਿਮਾਂਡ ਨੂੰ ਦੇਖਣ ਤੋਂ ਬਾਅਦ ਇਹ ਗੱਲ ਆਖ ਰਹੇ ਸਨ ਕਿ ਐਲ ਐਨ ਜੀ ਐਕਸਪੋਰਟ ਨੂੰ ਕੈਨੇਡਾ ਵੱਲੋਂ ਵਧਾਇਆ ਜਾਏਗਾ, ਜਦਕਿ ਸਾਬਕਾ ਪ੍ਰਧਾਨ ਮੰਤਰੀ ਜਸਟਨ ਟਰੂਡੋ ਆਖਰਕਾਰ ਇਹ ਕਹਿੰਦੇ ਰਹੇ ਨੇ ਕਿ ਕੈਨੇਡਾ ਯੂਰਪ ਨੂੰ ਐਲ ਐਨ ਜੀ ਐਕਸਪੋਰਟ ਨਹੀਂ ਕਰੇਗਾ। ਓਂਟਾਰੀਓ ਦੇ ਕਲੈਰਿੰਗਟਨ ਦੇ ਵਿੱਚ ਇੱਕ ਨਿਊ ਨਿਊਕਲੀਅਰ ਪ੍ਰੋਜੈਕਟ ਰਾਹੀਂ ਮੋਡਿਊਲਰ ਰਿਐਕਟਰਸ ਬਣਾਏ ਜਾਣਗੇ। ਅਜਿਹਾ ਕਰਨ ਵਾਲਾ ਜੀ ਸੱਤ ਮੁਲਕਾਂ ਦੇ ਵਿੱਚੋਂ ਕੈਨੇਡਾ ਪਹਿਲਾ ਦੇਸ਼ ਹੋਏਗਾ। ਮੌਂਟਰੀਅਲ ਪੋਰਟ ਨੂੰ ਅਪਗ੍ਰੇਡ ਕੀਤਾ ਜਾਣਾ, ਜਿਸ ਨਾਲ ਇਸ ਦੀ ਸਮਰੱਥਾ ਸੱਠ ਪਰਸੈਂਟ ਤੱਕ ਵਧੇਗੀ ਇਸ ਸਮੇਂ, ਕਿਉਂਕਿ ਇਹ ਇੱਕ ਪੁਆਇੰਟ ਪੰਜ ਮਿਲੀਅਨ ਕੰਟੇਨਰ ਇੱਕ ਸਾਲ ਦੇ ਵਿੱਚ ਇੰਪੋਰਟ ਐਕਸਪੋਰਟ ਇੱਥੋਂ ਹੋ ਸਕਦੇ ਨੇ। ਸਸਕੈਚਵਨ ਦੇ ਵਿੱਚ ਬੇ ਕਾਪਰ ਮਾਈਨ ਨੂੰ ਦੁਬਾਰਾ ਤੋਂ ਖੋਲ੍ਹਿਆ ਜਾਏਗਾ ਅਤੇ ਨਾਰਦਰਨ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਰੈੱਡ ਕ੍ਰੀਸ ਮਾਈਨ ਦੀ ਐਕਸਪੈਂਸ਼ਨ ਕੀਤੀ ਜਾਏਗੀ। ਇਸ ਤੋਂ ਇਲਾਵਾ ਨਾਰਦਰਨ ਕੈਨੇਡਾ ਦੇ ਵਿੱਚ ਆਲ ਵੈਦਰ ਰੋਡਸ ਦਾ ਨਿਰਮਾਣ ਕੀਤਾ ਜਾਏਗਾ। ਅਟਲਾਂਟਿਕ ਕੈਨੇਡਾ ਦੇ ਵਿੱਚ ਵਿੰਡ ਐਨਰਜੀ ਪ੍ਰੋਜੈਕਟ ਲਗਾਏ ਜਾਣਗੇ। ਚਰਚਿਲ ਪੋਰਟ ਦੇ ਵਿੱਚ ਇਨਫਰਾਸਟ੍ਰਕਚਰ ਪੱਧਰ ਤੇ ਸੁਧਾਰ ਹੋਏਗਾ। ਟੋਰਾਂਟੋ ਤੋਂ ਕਿਊਬਿਕ ਸਿਟੀ ਦੇ ਵਿਚਕਾਰ ਹਾਈ ਸਪੀਡ ਰੇਲ ਲਾਈਨ ਬਣਾਉਣਾ ਵੀ ਪਹਿਲੇ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦੇ ਵਿੱਚ ਤਰਜੀਹ ਰਹੇਗੀ। ਪਿਛਲੇ ਸਪਰਿੰਗ ਸੀਜ਼ਨ ਦੌਰਾਨ ਪਾਰਲੀਮੈਂਟ ਨੇ One Canadian Economy Act Bill C five ਪਾਸ ਕੀਤਾ ਸੀ, ਜਿਸ ਨਾਲ ਕੈਬਨਿਟ ਨੂੰ ਕੁਝ ਅਹਿਮ ਪ੍ਰੋਜੈਕਟਾਂ ਨੂੰ ਰੈਗੂਲੇਟਰੀ ਪ੍ਰਕਿਰਿਆਵਾਂ ਵਿੱਚੋਂ ਤੇਜ਼ੀ ਦੇ ਨਾਲ ਲੰਘਾਉਣ ਦਾ ਅਧਿਕਾਰ ਮਿਲ ਗਿਆ ਸੀ। ਇਹ ਕਾਰਨੀ ਦੇ ਦੇਸ਼ ਦੇ ਵਿੱਚ ਬਿਲਡ ਕਰੋ ਅਤੇ ਤੇਜ਼ੀ ਦੇ ਨਾਲ ਬਿਲਡ ਕਰੋ ਪਲੇਟਫਾਰਮ ਦਾ ਹਿੱਸਾ ਹੈ। ਕੰਜ਼ਰਵੇਟਿਵ ਪਾਰਟੀ ਨੇ ਪੂਰੇ ਸਮਰਥਨ ਇਸ ਬਿੱਲ ਨੂੰ ਦਿੱਤਾ ਸੀ, ਜਿਸ ਨਾਲ ਇਹ ਪਾਸ ਹੋਇਆ ਸੀ, ਜਦਕਿ ਐਨਡੀਪੀ ਅਤੇ ਬਲਾਕ ਦੇ ਵੱਲੋਂ ਇਸ ਅੱਧੇ ਬਿੱਲ ਨੂੰ ਸਮਰਥਨ ਦਿੱਤਾ ਗਿਆ ਸੀ, ਕਿਉਂਕਿ ਕੁਝ ਐਨਵਾਇਰਮੈਂਟਲ ਗਰੁੱਪ ਅਤੇ ਫਸਟ ਨੇਸ਼ਨਸ ਦੇ ਵੱਲੋਂ ਬਿੱਲ ਦੌਰਾਨ ਸਲਾਹ ਮਸ਼ਵਰਾ ਨਾ ਲੈਣ ਉੱਪਰ ਚਿੰਤਾ ਜ਼ਾਹਿਰ ਕੀਤੀ ਗਈ ਸੀ। ਇਸ ਸੰਬੰਧੀ ਪ੍ਰਧਾਨ ਮੰਤਰੀ ਕਾਰਨੀ ਨੇ ਇਹ ਵੀ ਐਲਾਨ ਕੀਤਾ ਸੀ ਕਿ ਗਿਆਰਾਂ ਫਸਟ ਨੇਸ਼ਨਸ ਲੀਡਰਸ ਦੀ ਇੱਕ ਕਮੇਟੀ ਬਣਾਈ ਜਾਏਗੀ, ਜੋ ਕਿ ਮੇਜਰ ਪ੍ਰੋਜੈਕਟਸ ਦੇ ਵਿੱਚ ਸਰਕਾਰ ਨੂੰ ਐਡਵਾਈਸ ਦੇਵੇਗੀ। ਸੋ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਪਹਿਲੇ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦੀ ਸੂਚੀ ਦੇ ਵਿੱਚ ਗੈਸ ਪਾਈਪਲਾਈਨ ਦਾ ਜ਼ਿਕਰ ਨਹੀਂ ਹੈ, ਪਰ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਦੇ ਵੱਲੋਂ ਇਸ ਉੱਪਰ ਨਾਰਾਜ਼ਗੀ ਜ਼ਾਹਰ ਨਹੀਂ ਕੀਤੀ ਗਈ। ਉਹਨਾਂ ਆਖਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਲਿਸਟ 'ਚ ਹੋਰ ਪ੍ਰੋਜੈਕਟ ਫੈਡਰਲ ਸਰਕਾਰ ਦੇ ਵੱਲੋਂ ਜਾਰੀ ਕੀਤੇ ਜਾਣਗੇ, ਜਿਸ ਤਹਿਤ ਪਾਈਪਲਾਈਨ ਦਾ ਐਲਾਨ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਏਗਾ, ਕਿਉਂਕਿ ਇਸ ਤੋਂ ਪਹਿਲਾਂ ਪ੍ਰੀਮੀਅਰ ਇਹ ਵੀ ਕਹਿ ਚੁੱਕੇ ਨੇ ਕਿ ਫਿਲਹਾਲ ਕੋਈ ਵੀ ਪ੍ਰਾਈਵੇਟ ਕੰਪਨੀ ਪਾਈਪਲਾਈਨ ਬਿਲਡ ਕਰਨ ਦੇ ਲਈ ਟੇਬਲ ਟਾਕ ਵਾਸਤੇ ਜਾਂ ਨੈਗੋਸ਼ੀਏਸ਼ਨਸ ਵਾਸਤੇ ਅੱਗੇ ਨਹੀਂ ਆਈ ਹੈ।
ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਐਲਾਨ ਕੀਤਾ ਹੈ ਕਿ ਉਹਨਾਂ ਦੀ ਸਰਕਾਰ ਸਾਰੀਆਂ ਪ੍ਰੋਵਿੰਸਾਂ ਅਤੇ ਟੈਰੀਟਰੀਜ਼ ਦੇ ਨਾਲ ਫਾਰਮਾ ਕੇਅਰ ਪ੍ਰੋਗਰਾਮ ਨੂੰ ਲੈ ਕੇ ਐਗਰੀਮੈਂਟ ਕਰਨ ਲਈ ਪੂਰੀ ਤਰ੍ਹਾਂ ਵਚਨਬੱਧ ਹੈ। ਇਸ ਬਿਆਨ ਨਾਲ ਪ੍ਰਧਾਨ ਮੰਤਰੀ ਨੇ ਸਪਸ਼ਟ ਕਰ ਦਿੱਤਾ ਹੈ ਕਿ ਸਰਕਾਰ ਨੈਸ਼ਨਲ ਫਾਰਮਾ ਕੇਅਰ ਪਲਾਨ ਨੂੰ ਵਿਚਕਾਰ ਨਹੀਂ ਛੱਡੇਗੀ, ਕਿਉਂਕਿ ਪ੍ਰਧਾਨ ਮੰਤਰੀ ਨੇ ਇਹ ਗੱਲ ਕਹੀ ਹੈ ਕਿ ਅੱਗੇ ਵੀ ਇਸ ਸੰਬੰਧੀ ਸਮਝੌਤੇ ਹੁੰਦੇ ਰਹਿਣਗੇ। ਲਿਬਰਲ ਸਰਕਾਰ ਨੇ ਪਿਛਲੇ ਸਾਲ ਐਨਡੀਪੀ ਦੇ ਸਹਿਯੋਗ ਦੇ ਨਾਲ ਫਾਰਮਾ ਕੇਅਰ ਪ੍ਰੋਗਰਾਮ ਦਾ ਪਹਿਲਾ ਪੜਾਅ ਸ਼ੁਰੂ ਕੀਤਾ ਸੀ, ਜਿਸ ਤਹਿਤ ਕੁਝ ਡਾਇਬੀਟੀਜ਼ ਅਤੇ ਬਰਥ ਕੰਟਰੋਲ ਮੈਡੀਸਨਜ਼ ਫ੍ਰੀ 'ਚ ਦਿੱਤੀਆਂ ਜਾਣੀਆਂ ਸਨ। ਪਿਛਲੇ ਸਾਲ ਪਾਸ ਹੋਏ ਕਾਨੂੰਨ ਦੇ ਤਹਿਤ ਫੈਡਰਲ ਸਰਕਾਰ ਉੱਪਰ ਇਹ ਜ਼ਿੰਮੇਵਾਰੀ ਹੈ ਕਿ ਉਹ ਪ੍ਰੋਵਿੰਸਾਂ ਅਤੇ ਟੈਰੀਟਰੀਜ਼ ਦੇ ਨਾਲ ਫਾਈਨੈਂਸ਼ੀਅਲ ਸਮਝੌਤੇ ਕਰੇ ਤਾਂ ਜੋ ਇਹ ਯੋਜਨਾ ਚੰਗੇ ਤਰੀਕੇ ਦੇ ਨਾਲ ਲਾਗੂ ਹੋ ਸਕੇ। ਹੁਣ ਤੱਕ ਸਿਰਫ Manitoba, British Columbia, Prince Edward Island ਅਤੇ ਯੂਕੋਨ ਨੇ ਇਹ ਸਮਝੌਤੇ ਕੀਤੇ ਨੇ। ਚਾਰੇ ਪ੍ਰੋਵਿੰਸਾਂ ਨੂੰ ਮਿਲ ਕੇ ਕੁੱਲ ਫੰਡਿੰਗ ਦਾ ਸੱਠ ਪਰਸੈਂਟ ਹਿੱਸਾ ਦਿੱਤਾ ਜਾ ਰਿਹਾ, ਜਿੰਨਾ ਕਿ ਫਾਰਮਾ ਕੇਅਰ ਦੇ ਲਈ ਬਜਟ ਦੇ ਵਿੱਚ ਫੈਡਰਲ ਸਰਕਾਰ ਦੇ ਵੱਲੋਂ ਰੱਖਿਆ ਗਿਆ ਸੀ। ਅਤੇ ਜਿਉਂ-ਜਿਉਂ ਬਾਕੀ ਪ੍ਰੋਵਿੰਸਾਂ ਦੇ ਨਾਲ ਫੈਡਰਲ ਸਰਕਾਰ ਦੇ ਸਮਝੌਤੇ ਨੇਪਰੇ ਚੜ੍ਹਨਗੇ ਤਾਂ ਫਾਰਮਾ ਕੇਅਰ ਦੇ ਲਈ ਬਜਟ ਦੇ ਵਿੱਚ ਵਾਧਾ ਕੀਤਾ ਜਾਊਗਾ। ਇਸ ਸਮਰ ਦੇ ਸੀਜ਼ਨ ਦੀ ਸ਼ੁਰੂਆਤ ਵਿੱਚ ਫੈਡਰਲ ਹੈਲਥ ਮਿਨਿਸਟਰ ਮਾਰਜੋਰੀ ਮਿਸ਼ੇਲ ਦੇ ਆਫਿਸ ਵੱਲੋਂ ਇਹ ਕਿਹਾ ਗਿਆ ਸੀ ਕਿ ਲਿਬਰਲ ਸਰਕਾਰ ਸਿਰਫ ਮੌਜੂਦਾ ਐਗਰੀਮੈਂਟਸ ਨੂੰ ਹੀ ਜਾਰੀ ਰੱਖਣ ਦੀ ਪਾਬੰਦ ਹੈ। ਇਸ ਬਿਆਨ ਤੋਂ ਬਾਅਦ ਇਹ ਚਰਚਾਵਾਂ ਚੱਲ ਰਹੀਆਂ ਸਨ ਕਿ ਫਾਰਮਾ ਕੇਅਰ ਪ੍ਰੋਗਰਾਮ ਅੱਗੇ ਵਧੇਗਾ ਜਾਂ ਨਹੀਂ, ਪਰ ਅੱਜ ਪ੍ਰਧਾਨ ਮੰਤਰੀ ਦੇ ਬਿਆਨ ਤੋਂ ਬਾਅਦ ਇਹ ਸਪਸ਼ਟ ਹੋ ਗਿਆ ਕਿ ਫਾਰਮਾ ਕੇਅਰ ਪ੍ਰੋਗਰਾਮ ਨੂੰ ਲਿਬਰਲਸ ਅੱਗੇ ਵਧਾਉਣਾ ਚਾਹੁੰਦੇ ਨੇ, ਕਿਉਂਕਿ ਪਿਛਲੀ ਲਿਬਰਲ ਘੱਟ ਗਿਣਤੀ ਸਰਕਾਰ ਦੇ ਸਮੇਂ ਸਰਕਾਰ ਨੂੰ ਸਮਰਥਨ ਦੇਣ ਦੇ ਬਦਲੇ ਐਨਡੀਪੀ ਦੇ ਵੱਲੋਂ ਕੁਝ ਸ਼ਰਤਾਂ ਰੱਖੀਆਂ ਗਈਆਂ ਸਨ, ਜਿਸ ਦੇ ਵਿੱਚ ਫਾਰਮਾ ਕੇਅਰ ਇੱਕ ਅਹਿਮ ਸੀ। ਉਸ ਸਮੇਂ ਦੇ ਐਨਡੀਪੀ ਦੇ ਲੀਡਰ ਜਗਮੀਤ ਸਿੰਘ ਹੋਰਾਂ ਦੇ ਵੱਲੋਂ ਇਸ ਬਿੱਲ ਦੇ ਪਾਸ ਹੋਣ ਤੋਂ ਬਾਅਦ ਐਨਡੀਪੀ ਪਾਰਟੀ ਦੀ ਤਾਰੀਫ ਕੀਤੀ ਗਈ ਸੀ, ਜਿਨ੍ਹਾਂ ਆਖਿਆ ਸੀ ਕਿ ਉਹਨਾਂ ਦੀ ਪਾਰਟੀ ਦੇ ਯਤਨਾਂ ਸਦਕਾ ਹੀ ਲਿਬਰਲਜ਼ ਫਾਰਮਾ ਕੇਅਰ ਪ੍ਰੋਗਰਾਮ ਨੂੰ ਹੋਂਦ ਦੇ ਵਿੱਚ ਲੈ ਕੇ ਆਏ ਨੇ। ਪਰ ਦੂਜੇ ਪਾਸੇ ਉਸ ਸਮੇਂ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਲਗਾਤਾਰ ਇਹ ਆਖ ਰਹੇ ਸਨ ਕਿ ਡਾਇਬੀਟੀਜ਼ ਅਤੇ ਬਰਥ ਕੰਟਰੋਲ ਪਿਲਜ਼ ਸਿਰਫ ਸ਼ੁਰੂਆਤ ਹੈ, ਇਸ ਤੋਂ ਬਾਅਦ ਹੋਰ ਮੈਡੀਸਨਸ ਵੀ ਫੈਡਰਲ ਸਰਕਾਰ ਦੇ ਵੱਲੋਂ ਫਾਰਮਾ ਕੇਅਰ ਦੇ ਘੇਰੇ ਦੇ ਵਿੱਚ ਲਿਆਂਦੀਆਂ ਜਾਣਗੀਆਂ। ਇਸੇ ਢੰਗ ਦੇ ਨਾਲ ਡੈਂਟਲ ਕੇਅਰ ਪ੍ਰੋਗਰਾਮ ਵੀ ਉਸ ਮਿਨੋਰਟੀ ਗਵਰਨਮੈਂਟ ਦੇ ਵਿੱਚ ਕਾਫੀ ਚਰਚਾ 'ਚ ਰਿਹਾ। ਬ੍ਰਿਟਿਸ਼ ਕੋਲੰਬੀਆ 'ਚ ਹੈਲਥ ਕੇਅਰ ਦੇ ਬੁਰੇ ਹਾਲ ਦਾ ਇੱਕ ਰੂਪ ਸਾਹਮਣੇ ਆ ਰਿਹਾ ਹੈ, ਕਿਉਂਕਿ ਲੋਅਰ ਮੇਨਲੈਂਡ ਦੇ ਕੁਝ ਲੋਕ ਸਥਾਨਕ ਹਸਪੀਟਲ 'ਚ ਜਾਣ ਦੀ ਥਾਂ ਫਰੇਜ਼ਰ ਵੈਲੀ ਦੇ ਹਸਪੀਟਲਸ ਦੇ ਵਿੱਚ ਜਾ ਰਹੇ ਨੇ। ਹੋਪ ਹਸਪੀਟਲ ਦੀ ਵਰਕਰ ਯੂਨੀਅਨ ਲਈ ਪਾਲਿਸੀ ਅਤੇ ਪਲੈਨਿੰਗ ਦੀ ਕੋਆਰਡੀਨੇਟਰ ਕੈਲੀ ਫਰੈਂਪਟਨ ਨੇ ਕਿਹਾ ਹੈ ਕਿ ਉਹਨਾਂ ਆਪਣੇ ਮੈਂਬਰਾਂ ਤੋਂ ਸੁਣਿਆ ਹੈ ਕਿ ਫਰੇਜ਼ਰ ਵੈਲੀ ਦੇ ਦੂਜੇ ਹਿੱਸਿਆਂ ਤੋਂ ਲੋਕ ਹੋਪ ਹਸਪੀਟਲ ਦੇ ਵਿੱਚ ਆ ਰਹੇ ਨੇ, ਜਿਨ੍ਹਾਂ ਕਿਹਾ ਕਿ ਹੈਲਥ ਕੇਅਰ ਦੇ ਵਿੱਚ ਡਿਲੇ ਹੋ ਰਹੀ ਹੈ, ਜਿਸ ਕਾਰਨ ਲੋਕਾਂ ਨੂੰ ਕਾਰ ਲੈ ਕੇ ਦੂਰ ਦੁਰਾਡੇ ਜਾਣਾ ਪੈਂਦਾ ਹੈ। ਪਰ ਜੇਕਰ ਗਿਣਤੀ ਵੱਧਦੀ ਹੈ ਤਾਂ ਲੋਕਾਂ ਨੂੰ ਐਬਸਫੋਰਡ ਅਤੇ ਚਿਲਾਵੈਕ ਭੇਜਿਆ ਜਾਏਗਾ, ਕਿਉਂਕਿ ਹੋਪ ਹਸਪੀਟਲ ਛੋਟਾ ਹੈ ਅਤੇ ਲਿਮਟਿਡ ਰਿਸੋਰਸਸ ਦੇ ਨਾਲ ਚੱਲ ਰਿਹਾ ਹੈ। ਜਿਨ੍ਹਾਂ ਕਿਹਾ ਕਿ ਕੁੱਲ ਮਿਲਾ ਕੇ ਪੂਰੇ ਹੈਲਥ ਕੇਅਰ ਸਿਸਟਮ ਵਿੱਚ ਸਟਾਫ ਦੀ ਘਾਟ ਇੱਕ ਵੱਡਾ ਮੁੱਦਾ ਹੈ ਤੇ ਇਸ ਨਾਲ ਨਜਿੱਠਣ ਲਈ ਇਹ ਇਕੱਲੀ ਜਗ੍ਹਾ ਨਹੀਂ ਹੈ, ਜਿਨ੍ਹਾਂ ਕਿਹਾ ਕਿ ਸਰਕਾਰ ਨੂੰ ਪੂਰੇ ਹੈਲਥ ਕੇਅਰ ਦੇ ਵਿੱਚ ਸਟਾਫ ਭਰਤੀ ਕਰਨ ਦੇ ਲਈ ਇਨਵੈਸਟਮੈਂਟ ਕਰਨੀ ਚਾਹੀਦੀ ਹੈ, ਕਿਉਂਕਿ ਇਸ ਨਾਲ ਲੋਕਾਂ ਦੇ ਵਿੱਚ ਆਪਣੇ ਲੋਕਲ ਹਸਪੀਟਲਸ ਦੇ ਲਈ ਵਿਸ਼ਵਾਸ ਵਧੇਗਾ ਅਤੇ ਉਹਨਾਂ ਨੂੰ ਦੂਰ ਦੁਰਾਡੇ ਨਹੀਂ ਜਾਣਾ ਪਏਗਾ। ਜਿਨ੍ਹਾਂ ਕਿਹਾ ਕਿ ਇੱਕ ਪੇਸ਼ੈਂਟ ਦੇ ਤੌਰ ਤੇ ਬੜਾ ਨਿਰਾਸ਼ਾਜਨਕ ਹੈ, ਕਿਉਂਕਿ ਲੰਮਾ ਵੇਟ ਟਾਈਮ ਚਿੰਤਾ ਪੈਦਾ ਕਰ ਰਿਹਾ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪਿਛਲੇ ਲੰਮੇ ਸਮੇਂ ਤੇ ਹੈਲਥ ਕੇਅਰ ਦੇ ਨੂੰ ਲੈ ਕੇ ਲਗਾਤਾਰ ਡਿਬੇਟ ਚੱਲਦੀ ਰਹੀ ਹੈ, ਜਿਸ ਵਿੱਚ ਲੋਕਾਂ ਦੇ ਵੱਲੋਂ ਐਮਰਜੈਂਸੀਜ਼ ਦੇ ਵਿੱਚ ਲੰਮੀ ਵੇਟ ਟਾਈਮ ਦਾ ਮੁੱਦਾ ਅਤੇ ਸਰਜਰੀਜ਼ ਦੇ ਵਿੱਚ ਡਿਲੇ ਕਾਰਨ ਸਰਕਾਰ ਤੇ ਨਾਰਾਜ਼ਗੀ ਜ਼ਾਹਿਰ ਕੀਤੀ ਗਈ। ਇਸ ਤੋਂ ਇਲਾਵਾ ਵਿਰੋਧੀ ਧਿਰ ਕੰਜ਼ਰਵੇਟਿਵ ਪਾਰਟੀ ਦੇ ਵੱਲੋਂ ਵੀ ਐਨਡੀਪੀ ਦੇ ਉੱਪਰ ਨਿਸ਼ਾਨੇ ਸਾਧੇ ਜਾਂਦੇ ਨੇ ਕਿ ਇੰਨਾ ਲੰਮਾ ਸਮਾਂ ਸੱਤਾ 'ਚ ਰਹਿਣ ਤੋਂ ਬਾਅਦ ਵੀ ਐਨਡੀਪੀ ਹੈਲਥ ਕੇਅਰ ਸਿਸਟਮ ਦੇ ਵਿੱਚ ਉਹ ਸੁਧਾਰ ਨਹੀਂ ਕਰ ਸਕੀ ਜਿਨ੍ਹਾਂ ਦਾ ਦਾਅਵਾ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਸੀ। ਪਰ ਦੂਜੇ ਪਾਸੇ ਜੇਕਰ ਪ੍ਰੋਵਿੰਸ਼ੀਅਲ ਸਰਕਾਰ ਦੀ ਗੱਲ ਕਰੀਏ ਤਾਂ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਫੈਮਿਲੀ ਕੇਅਰ ਡਾਕਟਰਸ ਦੀ ਪੇਮੈਂਟ ਮੈਥਡ ਦੇ ਵਿੱਚ ਤਬਦੀਲੀ ਕੀਤੀ ਗਈ, ਤਾਂ ਜੋ ਬਾਕੀ ਪ੍ਰੋਵਿੰਸਾਂ ਤੋਂ ਫੈਮਿਲੀ ਡਾਕਟਰਸ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਆ ਸਕਣ ਅਤੇ ਕੈਂਸਰ ਪੇਸ਼ੈਂਟਸ ਦੀਆਂ ਸਰਜਰੀਜ਼ ਦੇ ਲਈ ਅਮਰੀਕਾ ਦਾ ਰੁਖ ਕੀਤਾ ਗਿਆ ਤੇ ਨਾਲੋਂ ਨਾਲ ਨਵੇਂ ਕੈਂਸਰ ਕੇਅਰ ਸੈਂਟਰਸ ਬਣਾਉਣ ਦੇ ਲਈ ਕਾਫੀ ਫੰਡ ਵੀ ਜਾਰੀ ਕੀਤੇ ਗਏ, ਜਿਨ੍ਹਾਂ ਦੇ ਉਦਘਾਟਨ ਵੀ ਪਿਛਲੇ ਸਮੇਂ ਦੌਰਾਨ ਜਾਰੀ ਸਨ। ਤੇ ਹੁਣ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਸਟਾਫ ਦੀ ਘਾਟ ਦੂਰ ਕਰਨ ਦੇ ਲਈ ਅਮਰੀਕਾ ਦੇ ਵਿੱਚ ਜੋ ਡਾਕਟਰ ਇਸ ਸਮੇਂ ਕੰਮ ਕਰ ਰਹੇ ਨੇ, ਉਹਨਾਂ ਨੂੰ ਬ੍ਰਿਟਿਸ਼ ਕੋਲੰਬੀਆ ਆਉਣ ਦੇ ਸਮੇਂ ਸਰਟੀਫਿਕੇਸ਼ਨ ਦੇ ਵਿੱਚ ਤੇਜ਼ੀ ਲਿਆਉਣ ਅਤੇ ਟੈਸਟ ਦੀਆਂ ਸ਼ਰਤਾਂ ਨੂੰ ਪਾਸੇ ਕੀਤਾ ਗਿਆ, ਤਾਂ ਜੋ ਵੱਧ ਤੋਂ ਵੱਧ ਡਾਕਟਰ ਅਮਰੀਕਾ ਤੋਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਆ ਸਕਣ। ਇਸ ਤੋਂ ਇਲਾਵਾ ਸਰਕਾਰ ਨੇ ਵਿਦੇਸ਼ਾਂ ਦੇ ਵਿੱਚ ਪੜ੍ਹੀਆਂ ਨਰਸਿਸ ਨੂੰ ਇੱਥੋਂ ਦੇ ਹੈਲਥ ਕੇਅਰ ਸਿਸਟਮ 'ਚ ਲਿਆਉਣ ਦੇ ਲਈ ਟ੍ਰੇਨਿੰਗ ਪ੍ਰੋਗਰਾਮਸ 'ਚ ਫੰਡ ਮੁਹੱਈਆ ਕਰਵਾਏ ਅਤੇ ਤੇਜ਼ੀ ਦੇ ਨਾਲ ਉਹਨਾਂ ਨੂੰ ਹੈਲਥ ਕੇਅਰ ਸਿਸਟਮ 'ਚ ਲਿਆਉਣ ਦੇ ਲਈ ਕਦਮ ਚੁੱਕੇ। ਪਰ ਇਸ ਦੇ ਬਾਵਜੂਦ ਵੀ ਡਾਕਟਰਾਂ ਦੀ ਘਾਟ ਇੱਕ ਵੱਡਾ ਮੁੱਦਾ ਹੈ ਤੇ ਬ੍ਰਿਟਿਸ਼ ਕੋਲੰਬੀਆ 'ਚ ਲਗਭਗ ਅੱਠ ਲੱਖ ਲੋਕ ਐਸੇ ਨੇ ਜਿਨ੍ਹਾਂ ਦੇ ਕੋਲੇ ਫੈਮਿਲੀ ਡਾਕਟਰ ਤੱਕ ਨਹੀਂ ਹੈ, ਜਿਸ ਕਾਰਨ ਉਹਨਾਂ ਨੂੰ ਬਹੁਤ ਸਾਰੇ ਮਾਮਲਿਆਂ 'ਚ ਕੇਅਰ ਸੈਂਟਰ ਜਾਂ ਫਿਰ ਐਮਰਜੈਂਸੀ ਦਾ ਰੁਖ ਕਰਨਾ ਪੈਂਦਾ। ਲੋਅਰ ਮੇਨਲੈਂਡ ਬ੍ਰਿਟਿਸ਼ ਕੋਲੰਬੀਆ ਦਾ ਸਭ ਤੋਂ ਪਾਪੂਲੇਟਡ ਇਲਾਕਾ ਗਾ ਤੇ ਇੱਥੇ ਆਬਾਦੀ ਤੇਜ਼ੀ ਦੇ ਨਾਲ ਵੱਧ ਰਹੀ ਹੈ, ਕਿਉਂਕਿ ਬ੍ਰਿਟਿਸ਼ ਕੋਲੰਬੀਆ ਦੇ ਪ੍ਰਮੁੱਖ ਅਰਬਨ ਏਰੀਆ ਇਸੇ ਖੇਤਰ ਦੇ ਵਿੱਚ ਹੈ। ਮੈਟਰੋ ਵੈਨਕੂਵਰ ਰੀਜਨ 'ਚ ਬੇਸ਼ੱਕ ਆਬਾਦੀ ਫਿਲਹਾਲ ਵੱਧ ਰਹੀ ਹੈ, ਪਰ ਪਹਿਲਾਂ ਫੋਰਕਾਸਟ ਕੀਤੀ ਗਈ ਗਰੋਥ ਨਾਲੋਂ ਇਹ ਸਲੋ ਹੋ ਸਕਦੀ ਹੈ। ਰੀਜਨਲ ਡਿਸਟ੍ਰਿਕਟ ਮੁਤਾਬਕ ਹਰ ਸਾਲ ਰੀਜਨ ਦੇ ਵਿੱਚ ਸਾਢੇ ਬਿਆਲੀ ਹਜ਼ਾਰ ਲੋਕ ਨਵੇਂ ਆਉਣਗੇ ਅਤੇ ਦੋ ਹਜ਼ਾਰ ਪੰਜਾਹ ਤੱਕ ਪਾਪੂਲੇਸ਼ਨ ਚਾਰ ਪੁਆਇੰਟ ਇੱਕ ਮਿਲੀਅਨ ਤੇ ਪੁੱਜੇਗੀ। ਪਿਛਲੇ ਸਾਲ ਫੋਰਕਾਸਟ ਕੀਤਾ ਗਿਆ ਸੀ ਕਿ ਪੰਜਾਹ ਹਜ਼ਾਰ ਲੋਕ ਹਰ ਸਾਲ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਆਉਣਗੇ ਅਤੇ ਦੋ ਹਜ਼ਾਰ ਪੰਜਾਹ ਤੱਕ ਪਾਪੂਲੇਸ਼ਨ ਚਾਰ ਪੁਆਇੰਟ ਦੋ ਮਿਲੀਅਨ ਦੇ ਉੱਪਰ ਪਹੁੰਚ ਜਾਏਗੀ, ਪਰ ਹੁਣ ਇਹ ਅੰਕੜਾ ਘਟਿਆ। ਰੀਜਨਲ ਡਿਸਟ੍ਰਿਕਟ ਮੁਤਾਬਕ ਫੈਡਰਲ ਸਰਕਾਰ ਦੇ ਵੱਲੋਂ ਇਮੀਗ੍ਰੇਸ਼ਨ ਪਾਲਿਸੀ ਦੇ ਵਿੱਚ ਸ਼ਿਫਟ ਕੀਤਾ ਗਿਆ ਹੈ, ਕਿਉਂਕਿ ਦੋ ਹਜ਼ਾਰ ਪੱਚੀ ਅਤੇ ਦੋ ਹਜ਼ਾਰ ਸਤਾਈ ਲਈ ਇਮੀਗ੍ਰੇਸ਼ਨ ਟਾਰਗੇਟਸ ਲੋ ਨੇ ਅਤੇ ਨਾਨ ਪਰਮਾਨੈਂਟ ਰੈਜ਼ੀਡੈਂਟਸ ਉੱਪਰ ਰਿਸਟ੍ਰਿਕਸ਼ਨਸ ਲਗਾਈਆਂ ਗਈਆਂ ਨੇ ਅਤੇ ਨਾਲੋਂ ਨਾਲ ਇਹ ਕਿਹਾ ਗਿਆ ਕਿ ਨੱਬੇ ਪਰਸੈਂਟ ਪਾਪੂਲੇਸ਼ਨ ਇਮੀਗ੍ਰੈਂਟਸ ਕਾਰਨ ਹੀ ਇਸ ਰੀਜਨ 'ਚ ਵੱਧ ਸਕਦੀ ਹੈ। ਪਰ ਮਾਹਰਾਂ ਦਾ ਮੰਨਣਾ ਹੈ ਕਿ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਪਾਪੂਲੇਸ਼ਨ ਗਰੋਥ ਇੰਟਰਨੈਸ਼ਨਲ ਮਾਈਗ੍ਰੈਂਟਸ ਤੋਂ ਬਿਨਾਂ ਸੰਭਵ ਨਹੀਂ ਹੈ। ਮਾਹਰਾਂ ਨੇ ਕਿਹਾ ਕਿ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਕਾਸਟ ਆਫ ਲਿਵਿੰਗ ਵੱਧ ਰਹੀ ਹੈ, ਜਿਸ ਕਾਰਨ ਲੋਕ ਇੱਥੇ ਆਉਣਾ ਘੱਟ ਪਸੰਦ ਭਵਿੱਖ ਦੇ ਵਿੱਚ ਕਰ ਸਕਦੇ ਨੇ, ਕਿਉਂਕਿ ਕੋਈ ਵੀ ਇਮੀਗ੍ਰੈਂਟ ਗਰੀਬ ਹੋਣ ਦੇ ਲਈ ਆਪਣਾ ਦੇਸ਼ ਨਹੀਂ ਛੱਡਦਾ। ਇਸ ਸਾਲ B C ਦੀ ਓਵਰਆਲ ਪਾਪੂਲੇਸ਼ਨ ਤੇਈ ਸੌ ਘਟੀ ਹੈ ਲਾਸਟ ਕੁਆਟਰ ਦੇ ਵਿੱਚ ਅਤੇ ਕੁਆਟਰਲੀ ਉੱਨੀ ਸੌ ਇਕਵੰਜਾ ਤੋਂ ਬਾਅਦ ਪਹਿਲੀ ਵਾਰ ਹੈ ਜਦੋਂ ਆਬਾਦੀ ਦੇ ਵਿੱਚ ਗਿਰਾਵਟ ਦੇਖੀ ਗਈ ਹੋਵੇ, ਕਿਉਂਕਿ ਆਟਵਾ ਵੱਲੋਂ ਟੈਂਪਰੇਰੀ ਵਰਕਰ, ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਤੇ ਕੈਪ ਕੀਤਾ ਗਿਆ ਹੈ, ਕਿਉਂਕਿ ਫੈਡਰਲ ਸਰਕਾਰ ਦੋ ਹਜ਼ਾਰ ਛੱਬੀ ਤੱਕ ਨਾਨ ਰੈਜ਼ੀਡੈਂਟਸ ਪਾਪੂਲੇਸ਼ਨ ਨੂੰ ਮੁਲਕ ਦੀ ਕੁੱਲ ਪਾਪੂਲੇਸ਼ਨ ਦਾ ਪੰਜ ਪਰਸੈਂਟ ਕਰਨਾ ਚਾਹੁੰਦੀ ਹੈ। B C ਵੱਲੋਂ ਚਾਰ ਹਜ਼ਾਰ ਸਕਿਲਡ ਵਰਕਰ ਵਿਦੇਸ਼ਾਂ ਤੋਂ ਮੰਗਵਾਏ ਗਏ ਨੇ, ਜਦੋਂ ਕਿ ਪਹਿਲਾਂ ਇਹ ਨੰਬਰ ਗਿਆਰਾਂ ਹਜ਼ਾਰ ਦਾ ਸੀ। ਆਬਾਦੀ ਵਾਧੇ ਕਾਰਨ ਟਰਾਂਸਲਿੰਕ ਦੇ ਵੱਲੋਂ ਤਰਵੰਜਾ ਮੇਜਰ ਬੱਸ ਰੂਟਸ ਦੇ ਉੱਪਰ ਬੱਸਾਂ ਵਧਾਈਆਂ ਗਈਆਂ ਨੇ। ਇਸ ਤੋਂ ਇਲਾਵਾ ਰੀਨਿਊਏਬਲ ਐਨਰਜੀ ਸਮਰੱਥਾ ਹਰ ਸਾਲ ਤਿੰਨ ਹਜ਼ਾਰ ਗੀਗਾਵਾਟ ਘੰਟੇ ਹਰ ਸਾਲ ਵਧਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਤਹਿਤ ਵਿੰਡ ਅਤੇ ਸੋਲਰ ਪਲਾਨਸ ਲਈ ਛੱਤੀ ਬਿਲੀਅਨ ਡਾਲਰ ਖਰਚੇ ਜਾਣਗੇ, ਜਿਸ ਦੇ ਨਾਲ ਐਨਰਜੀ ਪ੍ਰੋਡਕਸ਼ਨ ਦੇ ਵਿੱਚ ਵਾਧਾ ਹੋਏਗਾ। ਪਰ ਦੂਜੇ ਪਾਸੇ ਜੇਕਰ ਫੈਡਰਲ ਸਰਕਾਰ ਦੇ ਵੱਲੋਂ ਇਸੇ ਢੰਗ ਦੇ ਨਾਲ ਇਮੀਗ੍ਰੇਸ਼ਨ ਦੇ ਉੱਪਰ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਸਖਤੀ ਰੱਖੀ ਜਾਂਦੀ ਹੈ ਤੇ ਦੂਜੇ ਪਾਸੇ ਵਧੀ ਹੋਈ ਕਾਸਟ ਆਫ ਲਿਵਿੰਗ ਨੂੰ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਹੈਂਡਲ ਸਰਕਾਰਾਂ ਦੇ ਵੱਲੋਂ ਨਹੀਂ ਕੀਤਾ ਜਾਂਦਾ, ਤਾਂ ਇਸ ਦੇ ਨਾਲ ਵੀ ਇਸ ਰੀਜਨ ਦੀ ਪਾਪੂਲੇਸ਼ਨ ਗਰੋਥ ਦੇ ਉੱਪਰ ਅਸਰ ਪੈ ਸਕਦਾ, ਕਿਉਂਕਿ ਇਸ ਰੀਜਨ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਇਮੀਗ੍ਰੈਂਟਸ ਆ ਕੇ ਰਹਿ ਸਕਦੇ ਨੇ, ਜਿਸ ਦੇ ਨਾਲ ਦੂਰ ਦਰਾਡੇ ਸ਼ਹਿਰ ਵਧਣਗੇ। ਸਰੀ, ਜਿਹੜਾ ਕਿ ਬ੍ਰਿਟਿਸ਼ ਕੋਲੰਬੀਆ ਦਾ ਦੂਜਾ ਸਭ ਤੋਂ ਵੱਡਾ ਸ਼ਹਿਰ ਹੈ ਅਤੇ ਇੱਥੇ ਪਿਛਲੇ ਸਮੇਂ ਦੌਰਾਨ ਗੋਲੀਆਂ ਚੱਲਣ ਅਤੇ ਰੈਸ਼ ਡਰਾਈਵਿੰਗ ਦੀਆਂ ਘਟਨਾਵਾਂ ਦੇ ਵਿੱਚ ਕਾਫੀ ਵਾਧਾ ਹੋਇਆ। ਸਰੀ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਸੈਕੰਡ ਕੁਆਟਰ 'ਚ ਪਰਸਨਲਸ ਖਿਲਾਫ ਅਤੇ ਪ੍ਰਾਪਰਟੀਜ਼ ਰਿਲੇਟਡ ਕ੍ਰਾਈਮਸ ਦੇ ਵਿੱਚ ਛੱਬੀ ਪਰਸੈਂਟ ਦਾ ਵਾਧਾ ਹੋਇਆ। ਸਰੀ ਪੁਲਿਸ ਸਰਵਿਸ ਵੱਲੋਂ ਜਾਰੀ ਅੰਕੜਿਆਂ ਮੁਤਾਬਕ ਸੈਕੰਡ ਕੁਆਟਰ ਦੇ ਵਿੱਚ ਅਠਾਰਾਂ ਸੌ ਤਰਾਨਵੇਂ ਕ੍ਰਾਈਮ ਰਿਪੋਰਟ ਕੀਤੇ ਗਏ ਨੇ, ਜਦਕਿ ਦੋ ਹਜ਼ਾਰ ਚੌਵੀ ਦੇ ਸੈਕੰਡ ਕੁਆਟਰ ਦੇ ਵਿੱਚ ਕੁੱਲ ਪੰਦਰਾਂ ਸੌ ਚਾਰ ਕ੍ਰਾਈਮ ਸੰਬੰਧੀ ਰਿਪੋਰਟਾਂ ਮਿਲੀਆਂ ਸਨ। ਜੇਕਰ ਡਿਸਟ੍ਰਿਕਟ ਵਾਈਜ਼ ਗੱਲ ਕੀਤੀ ਜਾਵੇ ਤਾਂ ਵਾਲੀ ਸਰੀ ਸੈਂਟਰ 'ਚ ਛੱਬੀ ਫੀਸਦੀ ਦਾ ਵਾਧਾ ਹੋਇਆ, ਗਿਲਫਰਡ 'ਚ ਚੌਦਾਂ ਫੀਸਦੀ ਦਾ ਵਾਧਾ ਹੋਇਆ, ਨਿਊਟਨ 'ਚ ਚੁਤਾਲੀ ਫੀਸਦੀ ਦਾ ਵਾਧਾ ਹੋਇਆ ਅਤੇ ਕਲੋਵਰਡੇਲ ਦੇ ਵਿੱਚ ਨੌਂ ਪਰਸੈਂਟ ਤੇ ਸਾਊਥ ਸਰੀ ਦੇ ਵਿੱਚ ਤਿੰਨ ਪਰਸੈਂਟ ਦਾ ਵਾਧਾ ਦੇਖਿਆ ਗਿਆ। ਪਰ ਪ੍ਰਾਪਰਟੀ ਕ੍ਰਾਈਮਸ ਦੀ ਕੁੱਲ ਗਿਣਤੀ ਦੂਜੇ ਕੁਆਟਰ 'ਚ ਬਾਰਾਂ ਪ੍ਰਤੀਸ਼ਤ ਘਟੀ ਹੈ ਤੇ ਸਰੀ ਪੁਲਿਸ ਵੱਲੋਂ ਦੋ ਹਜ਼ਾਰ ਪੱਚੀ ਦੇ ਅੱਧ ਤੱਕ ਕੁੱਲ ਨੜਿੰਨਵੇਂ ਹਜ਼ਾਰ ਤਿੰਨ ਸੌ ਨੜਿੰਨਵੇਂ ਸਰਵਿਸ ਕਾਲਸ ਪ੍ਰਾਪਤ ਕੀਤੀਆਂ ਗਈਆਂ ਨੇ ਅਤੇ ਇਹ ਨੰਬਰ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਚਾਰ ਪਰਸੈਂਟ ਘੱਟ ਹੈ, ਕਿਉਂਕਿ ਉਸ ਸਮੇਂ ਪੁਲਿਸ ਕੋਲੇ ਤਰਾਨਵੇਂ ਹਜ਼ਾਰ ਦੋ ਸੌ ਸੱਤਰ ਕਾਲਾਂ ਪਹੁੰਚੀਆਂ ਸਨ। ਛੇ ਸੌ ਚੁਰਾਸੀ ਟ੍ਰੈਫਿਕ ਵਾਇਲੈਂਸ ਦੇ ਮਾਮਲੇ ਸਾਹਮਣੇ ਆਏ ਨੇ ਤੇ ਨੌਂ ਫੈਟਲ ਟ੍ਰੈਫਿਕ ਕੋਲੀਜ਼ਨ ਦੇ ਮਾਮਲੇ ਸਾਹਮਣੇ ਆਏ ਨੇ। ਪੈਂਤੀ ਗੋਲੀ ਚੱਲਣ ਅਤੇ ਚਾਰ ਹੋਮੀਸਾਈਡ ਦੇ ਮਾਮਲੇ ਸਰੀ ਦੇ ਵਿੱਚ ਸਾਹਮਣੇ ਆਏ ਨੇ। ਗੋਲੀ ਚੱਲਣ ਦੀਆਂ ਘਟਨਾਵਾਂ ਦੇ ਵਿੱਚ ਕਾਫੀ ਵਾਧਾ ਇਹਨਾਂ ਅੰਕੜਿਆਂ ਦੇ ਵਿੱਚ ਦਰਸਾਇਆ ਜਾ ਰਿਹਾ, ਕਿਉਂਕਿ ਪਿਛਲੇ ਸਮੇਂ ਦੌਰਾਨ ਸਰੀ ਦੇ ਵਿੱਚ ਸਾਊਥ ਏਸ਼ੀਅਨ ਬਿਜ਼ਨੈਸਸ ਨੂੰ ਨਿਸ਼ਾਨਾ ਬਣਾਉਣ ਦੇ ਬਹੁਤ ਸਾਰੇ ਮਾਮਲੇ ਸਾਹਮਣੇ ਆਏ ਨੇ, ਜਿਸ ਵਿੱਚ ਬਿਜ਼ਨੈਸਸ ਜਾਂ ਕਿਸੇ ਬਿਜ਼ਨਸਮੈਨ ਦੇ ਘਰ ਦੇ ਉੱਪਰ ਲੋਕਾਂ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਸਨ, ਜਿਸ ਦੇ ਬਾਅਦ ਐਕਸਟੋਰਸ਼ਨ, ਫਿਰੌਤੀ ਦੇ ਕੁਝ ਪੈਸਿਆਂ ਦੀ ਡਿਮਾਂਡ ਕੀਤੀ ਜਾਂਦੀ ਸੀ। ਬੇਸ਼ੱਕ ਸਰੀ ਪੁਲਿਸ ਦੇ ਵੱਲੋਂ ਕਿਸੇ ਦੀ ਗ੍ਰਿਫਤਾਰੀ ਹਾਲੇ ਤੱਕ ਨਹੀਂ ਹੋਈ, ਪਰ ਬਿਜ਼ਨੈਸਸ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਖੌਫ ਜ਼ਰੂਰ ਬਣਿਆ ਹੋਇਆ। ਦੂਜੇ ਪਾਸੇ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਫੰਡ ਜਾਰੀ ਕਰਕੇ ਇਸ ਸੰਬੰਧੀ ਅਵੇਅਰਨੈਸ ਫੈਲਾਉਣ ਦੇ ਲਈ ਐਡਸ ਚਲਾਈਆਂ ਜਾ ਰਹੀਆਂ ਨੇ, ਪਰ ਦੂਜੇ ਪਾਸੇ ਲੋਕ ਇਹ ਮੰਗ ਕਰ ਰਹੇ ਨੇ ਕਿ ਐਡਵਰਟਾਈਜ਼ਮੈਂਟ ਦੀ ਥਾਂ ਤੇ ਜਿਨ੍ਹਾਂ ਲੋਕਾਂ ਦੇ ਵੱਲੋਂ ਅਜਿਹੀਆਂ ਕਾਰਵਾਈਆਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਨਾ ਚਾਹੀਦਾ ਤਾਂ ਜੋ ਕਮਿਊਨਿਟੀ ਸੇਫ ਫੀਲ ਕਰ ਸਕੇ। ਪੰਜਾਬ ਦੇ ਮਸ਼ਹੂਰ ਲੋਕ ਗਾਇਕ ਰਣਜੀਤ ਬਾਵਾ ਇਹਨੇ ਦਿਨੀ ਕੈਨੇਡਾ ਟੂਰ ਦੇ ਉੱਪਰ ਆਏ ਹੋਏ ਨੇ ਅਤੇ ਸ਼ਨੀਵਾਰ ਨੂੰ ਐਬਸਫੋਰਡ ਦੇ ਵਿੱਚ ਉਹਨਾਂ ਦਾ ਸ਼ੋਅ ਹੋਣ ਜਾ ਰਿਹਾ ਹੈ। ਇਸ ਸੰਬੰਧੀ ਚੈਨਲ ਪੰਜਾਬੀ ਵੱਲੋਂ ਬਾਵਾ ਹੋਰਾਂ ਦੇ ਨਾਲ ਖਾਸ ਗੱਲਬਾਤ ਕੀਤੀ ਗਈ।
ਪੰਜਾਬੀ ਦੇ ਪ੍ਰਸਿੱਧ ਗਾਇਕ ਰਣਜੀਤ ਬਾਵਾ ਕੈਨੇਡਾ ਟੂਰ ਤੇ ਨੇ। ਸ਼ਨੀਵਾਰ ਨੂੰ ਐਬਸਫੋਰਡ ਸੈਂਟਰ ਦੇ ਵਿੱਚ ਉਹਨਾਂ ਦਾ ਸ਼ੋਅ ਹੋ ਰਿਹਾ ਸ਼ਾਮ ਸੱਤ ਵਜੇ, ਸਾਢੇ ਛੇ ਵਜੇ ਡੋਰ ਓਪਨ ਹੋਣੇ ਨੇ। ਅ, ਖਾਸ ਤੌਰ ਦੇ ਉੱਤੇ ਸਾਡੀ ਬੇਨਤੀ ਤੇ ਬਾਬਾ ਜੀ ਅੱਜ ਸਟੂਡੀਓਜ਼ ਦੇ ਵਿੱਚ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਕਿੱਦਾਂ ਚੱਲ ਰਿਹਾ ਜੀ ਟੂਰ?
ਬਹੁਤ ਵਧੀਆ ਜੀ। ਸਭ ਤੋਂ ਪਹਿਲਾਂ ਚੈਨਲ ਪੰਜਾਬੀ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਬਹੁਤ ਪਿਆਰ। ਬੜਾ ਵਧੀਆ ਚੱਲ ਰਿਹਾ ਜੀ। ਆ ਛੇ ਸ਼ੋਅ ਅਸੀਂ ਹੁਣ ਤੱਕ ਫੋਕ ਸਟਾਰ ਕੈਨੇਡਾ ਟੂਰ ਤੇ ਕਰ ਚੁੱਕੇ ਹਾਂ ਤੇ ਆ ਉਸ ਤੋਂ ਬਾਅਦ ਹੁਣ ਅਸੀਂ ਜਿਹੜਾ ਇੱਕ ਸਾਡਾ ਵੱਡਾ ਸ਼ੋਅ ਆ ਵੈਨਕੂਵਰ ਦਾ, ਉਹ ਅਸੀਂ ਤੇਰਾਂ ਤਰੀਕ ਨੂੰ ਐਬਸਫੋਰਡ ਸੈਂਟਰ ਕਰ ਰਹੇ ਹਾਂ, ਕਿਉਂਕਿ ਵੈਨਕੂਵਰ ਤੇ ਟੋਰਾਂਟੋ ਇਹ ਦੋ ਏਡੇ ਇੱਦਾਂ ਦੇ ਸ਼ਹਿਰ ਹੈ ਕਿ ਤੁਸੀਂ ਇਹਨਾਂ 'ਚ ਕਾਮਯਾਬ ਸ਼ੋਅ ਕਰ ਲਓ ਤਾਂ ਤੁਹਾਡਾ ਸਾਰਾ ਟੂਰ ਹੀ ਕਾਮਯਾਬ ਹੋ ਜਾਂਦਾ। ਸੋ ਵੈਨਕੂਵਰ ਸਾਨੂੰ ਹਮੇਸ਼ਾ ਬਹੁਤ ਪਿਆਰ ਮਿਲਿਆ। ਹਰ ਸਾਲ ਅਸੀਂ ਕੋਸ਼ਿਸ਼ ਕੀਤੀ ਹੈ ਕਿ ਥੋੜ੍ਹਾ ਥੋੜ੍ਹਾ ਵੱਧਦੇ ਜਾਈਏ, ਕਿਉਂਕਿ ਪਿਛਲੇ ਸਾਲ ਅਸੀਂ ਕੁਈਨ ਐਲਿਜ਼ਾਬੈਥ ਸੀਗੇ, ਇਸ ਵਾਰ ਅਸੀਂ ਹੁਣ ਐਬਸਫੋਰਡ ਸੈਂਟਰ 'ਚ ਪਰਫੋਰਮ ਕਰ ਰਹੇ ਹਾਂ ਤੇ ਬਹੁਤ ਕਮਾਲ ਦਾ ਸ਼ੋਅ ਹੋਊਗਾ ਜੀ।
ਅ, ਬਾਬਾ ਜੀ, ਅਸੀਂ ਤੁਹਾਨੂੰ ਬਟਾਲੇ ਤੋਂ ਫਿਰ ਖਾਲਸਾ ਕਾਲਜ, ਗੁਰੂ ਨਾਨਕ ਦੇਵ ਯੂਨੀਵਰਸਿਟੀ ਤੱਕ ਦੇਖਦੇ ਆਏ ਤੇ ਪੰਦਰਾਂ ਵਿੱਚ ਜਦੋਂ ਇੱਥੇ ਅਸੀਂ ਚੈਨਲ ਸ਼ੁਰੂ ਕੀਤਾ, ਉਸ ਵੇਲੇ ਤੁਹਾਡਾ ਸ਼ੋਅ ਅਸੀਂ ਕਵਰ ਕੀਤਾ ਸੀ। ਦਸ ਸਾਲ ਬਾਅਦ ਅੱਜ ਅ, ਉਸ ਵੇਲੇ ਦਾ ਜਲਵਾ ਅਜੇ ਤੱਕ ਸਾਨੂੰ ਯਾਦ ਆ ਤੇ ਅ, ਇਹ ਲੰਬਾ ਸਫ਼ਰ ਤੁਸੀਂ ਕਿੱਦਾਂ ਦੇਖਦੇ ਜੀ?
ਜੀ ਸਰ। ਦੇਖੋ, ਸਭ ਤੋਂ ਪਹਿਲਾਂ ਨਾ ਕੋਈ ਵੀ ਕੰਮ ਆ ਨਾ ਜਿਹੜਾ ਕੋਈ ਵੀ, ਮੰਨ ਲਓ ਤੁਸੀਂ ਕੋਈ ਛੋਟੀ ਦੁਕਾਨਦਾਰੀ ਆ ਜਾਂ ਕੋਈ ਵੀ ਬਿਜ਼ਨਸ ਆ ਜਾਂ ਕੋਈ ਵੀ ਕੰਮ ਆ, ਉਹ ਉਨੀ ਦੇਰ ਸਫਲ ਨਹੀਂ ਹੁੰਦਾ ਜਿੰਨੀ ਦੇਰ ਤੁਹਾਡੇ ਨਾਲ ਲੋਕ ਨਹੀਂ ਜੁੜੇ। ਜਦੋਂ ਲੋਕ ਜਦੋਂ ਤੁਸੀਂ ਇਹ ਕਨੈਕਸ਼ਨ ਮੰਨ ਲਓ ਟੁੱਟ ਜਾਵੇ ਤਾਂ ਫਿਰ ਉਹ ਤੁਹਾਡਾ ਕੰਮ ਜਿਹੜਾ ਹੈ ਨਾ ਉਹ ਬਹੁਤ ਫਿੱਕਾ ਪੈ ਜਾਂਦਾ। ਉਹ ਗਾਇਕੀ ਵੀ ਇੱਕ ਇੱਦਾਂ ਦੀ ਚੀਜ਼ ਆ, ਜਦੋਂ ਤੁਸੀਂ ਲੋਕਾਂ ਦੇ ਨਾਲ ਜੁੜੇ ਰਹਿੰਦੇ ਹੋ ਆਪਣੀ ਗਾਇਕੀ ਜ਼ਰੀਏ, ਗਾਣਿਆਂ ਜ਼ਰੀਏ। ਸੋ ਉਦੋਂ ਜਦੋਂ ਤੁਸੀਂ ਸਾਨੂੰ ਪੰਦਰਾਂ 'ਚ ਦੇਖਿਆ, ਉਦੋਂ ਸਾਨੂੰ ਅਜੇ ਇੰਨੀ ਸਮਝ ਨਹੀਂ ਸੀ ਇੰਡਸਟਰੀ ਦੀ ਜਾਂ ਨੌਲੇਜ ਨਹੀਂ ਸੀ। ਫਿਰ ਸਾਨੂੰ ਹੌਲੀ ਹੌਲੀ ਪਤਾ ਲੱਗਿਆ ਕਿ ਕਿੱਦਾਂ ਦੇ ਗਾਣਿਆਂ ਨਾਲ ਤੁਸੀਂ ਪਰਿਵਾਰਾਂ ਤੱਕ ਪਹੁੰਚ ਸਕਦੇ ਆ, ਤੁਸੀਂ ਤੁਹਾਡਾ ਟਾਰਗੇਟ ਕੀ ਆ।
ਸੋ ਸਾਡਾ ਟਾਰਗੇਟ ਸ਼ੁਰੂ ਤੋਂ ਰਿਹਾ ਹੈ ਕਿ ਅਸੀਂ ਉਹ ਗੀਤ ਬਣਾਈਏ ਜਿਹੜੇ ਗੀਤ ਪਰਿਵਾਰਾਂ 'ਚ ਸੁਣੇ ਜਾਣ, ਜਿਹੜੇ ਗੀਤ ਕਦੀ ਵੀ ਸੁਣਨ ਵਾਲੇ ਨੂੰ ਅੱਗੇ ਨਾ ਕਰਨੇ ਪੈਣ ਜਾਂ ਬੰਦ ਨਾ ਕਰਨੇ ਪੈਣ। ਸੋ ਮੈਨੂੰ ਲੱਗਦਾ ਕਿ ਬੜੀ ਖੂਬਸੂਰਤ ਜਰਨੀ ਰਹੀ ਆ ਔਰ ਬੜੇ ਖੂਬਸੂਰਤ ਤਰੀਕੇ ਨਾਲ ਹਰ ਵਰਗ ਦੇ ਲੋਕ ਸਾਡੇ ਨਾਲ ਜੁੜੇ ਆ। ਸੋ ਮੈਨੂੰ ਲੱਗਦਾ ਇਹਨਾਂ ਦੀਆਂ ਦੁਆਵਾਂ ਸਦਕਾ ਹੀ ਇਹ ਸਾਰਾ ਟਾਈਮ ਨਿਕਲ ਰਿਹਾ ਆ। ਸੋ ਸ਼ੁਕਰ ਮਹਾਰਾਜ ਦਾ ਕਿ ਇੰਨਾ ਇੱਕ ਡੈਕੇਡ ਜਿਹੜਾ ਨਿਕਲ ਗਿਆ ਆ ਅਤੇ ਅੱਗੇ ਵੀ ਇੱਕ ਸਾਡੀ ਕੋਸ਼ਿਸ਼ ਆ ਕਿ ਹੋਰ ਲੋਕਾਂ ਨੂੰ ਜੋੜਿਆ ਜਾਵੇ।
ਬਾਬਾ ਜੀ, ਤੁਸੀਂ ਜਦੋਂ ਦਸ਼ਮੇਸ਼ ਆਡੀਟੋਰੀਅਮ ਅੰਮ੍ਰਿਤਸਰ ਦੇ ਵਿੱਚ ਗਾਉਂਦੇ ਸੀ, ਉਸ ਵੇਲੇ ਨਿਸ਼ਾਨਾ ਸੀਗਾ ਵੀ ਅੱਜ ਇੱਥੇ ਤੱਕ ਪਹੁੰਚਣਾ, ਇਹ ਪਲੈਨਡ ਸੀਗਾ ਜਾਂ ਕੀ ਸੋਚਿਆ ਸੀ?
ਹਾਂਜੀ ਸਰ, ਸ਼ੁਰੂ ਤੋਂ ਹੀ ਸੀਗਾ, ਕਿਉਂਕਿ ਨਾ ਜਿਹੜਾ ਕੋਈ ਵੀ ਕੰਮ ਆ ਨਾ, ਜਦੋਂ ਤੁਸੀਂ ਉਹਦੀ ਨੀਂਹ ਮਜ਼ਬੂਤ ਰੱਖਦੇ ਹੋ। ਸੋ ਮੇਰੀ ਇੱਕ ਨਾ ਬੜੀ ਮੇਰੀਆਂ ਰੂਟਸ ਜਿਹੜੀਆਂ ਸ਼ੁਰੂ ਤੋਂ ਹੀ ਲੋਕ ਗਾਇਕੀ ਨਾਲ ਜੁੜੀਆਂ ਸੀ, ਕਿਉਂਕਿ ਮੇਰਾ ਜਿੱਦਾਂ ਮੈਂ ਬੜੀ ਵਾਰ ਦੱਸਿਆ ਕਿ ਮੇਰਾ ਬਾਵਾ ਨਾਂ ਹੀ ਗਾ- ਇੱਕ ਗਾਣੇ ਤੋਂ ਜੁੜ ਗਿਆ।
ਜੀ ਜੀ
ਸੋ ਉਹ ਚੀਜ਼ਾਂ ਤੁਹਾਡੇ ਨਾਲ ਫਿਰ ਜੁੜਦੀਆਂ ਜਾਂਦੀਆਂ ਨਾ ਜਦੋਂ, ਅਤੇ ਜਾਂ ਤਾਂ ਐਂ ਹੁੰਦਾ ਵੀ ਜਾਂ ਤਾਂ ਤੁਸੀਂ ਸ਼ੁਰੂ ਤੋਂ ਹੀ ਬਹੁਤ ਹਲਕੇ ਜਿਹੇ ਚੱਲੇ ਹੋਵੋ ਨਾ, ਫਿਰ ਤੁਹਾਨੂੰ ਆਪ ਨੂੰ ਹੀ ਨਹੀਂ ਪਤਾ ਚੱਲਦਾ ਕਿ ਤੁਸੀਂ ਬੇਸਿਕਲੀ ਜਾਣਾ ਕਿੱਧਰ। ਸੋ ਤੁਹਾਡਾ ਇੱਕ ਆਪ ਦਾ ਇੱਕ ਕਲੀਅਰ ਬਹੁਤ ਹੋਣਾ ਜ਼ਰੂਰੀ ਹੈ ਕਿ ਤੁਸੀਂ ਕਿਹੜੇ ਰਸਤੇ 'ਤੇ ਤੁਰਨਾ ਅਤੇ ਉੱਥੇ ਤੁਸੀਂ ਤੁਰਦੇ ਰਹਿਣਾ। ਮੈਨੂੰ ਲੱਗਦਾ ਕਿ ਜਿਹੜੀ ਲੋਕ ਗਾਇਕੀ ਵਾਲੀ ਚਾਲ ਆ ਨਾ, ਇਹ ਬੜੀ ਹੌਲੀ ਚਾਲ ਆ, ਪਰ ਇਹਦੇ 'ਚ ਬਹੁਤ ਲੰਬੀ ਇੱਕ ਲੰਬਾ ਪੈਂਡਾ ਆ। ਜਿੱਦਾਂ ਅੱਜ ਕੱਲ੍ਹ ਦੇ ਹਿਸਾਬ ਨਾਲ ਨਹੀਂ ਵੀ ਤੁਸੀਂ ਮੋਸਟਲੀ ਕਿ ਅੱਜ ਕੱਲ੍ਹ ਕੀ ਚੱਲ ਰਿਹਾ ਆ, ਕਿਹਦੇ ਨਾਲ ਕਲੈਬ ਕਰਨਾ, ਕਿਹਦੇ ਨਾਲ ਗਾਣਾ ਕਰਨਾ। ਸੋ ਬੜਾ ਹੌਲਾ ਕੰਮ ਉਹ ਜਿਹੜਾ ਜਿਹੜਾ ਇੱਕ ਪੰਜਾਬੀ ਲੋਕ ਗਾਇਕੀ ਵਾਲਾ ਕੰਮ ਆ ਜਾਂ ਪੰਜਾਬੀ ਗਾਇਕੀ ਜਿਹੜੀ ਜਿਹੜੀ ਇੱਕ ਪਰਿਵਾਰਾਂ ਵਾਲੀ ਗਾਇਕੀ ਆ, ਇਹ ਹੈਗਾ ਸਲੋ ਪ੍ਰੋਸੈਸ ਆ, ਪਰ ਇਹ ਬੜਾ ਲੰਬਾ ਪ੍ਰੋਸੈਸ ਆ। ਸੋ ਮੈਨੂੰ ਐਂ ਲੱਗਦਾ ਕਿ ਸਾਡੀ ਵੀ ਇੱਕ ਕੋਸ਼ਿਸ਼ ਇਹੀ ਆ ਕਿ ਅਸੀਂ ਪਹਿਲੇ ਦਿਨ ਤੋਂ ਹੀ ਇਹ ਸੋਚਿਆ ਸੀਗਾ ਕਿ ਜਦੋਂ ਵੀ ਗਾਉਣਾ, ਕਿਉਂਕਿ ਮੈਂ ਹਮੇਸ਼ਾ ਲਾਈਵ ਗਾਉਣ ਨੂੰ ਪ੍ਰੈਫਰ ਕੀਤਾ।
ਜੀ
ਸੋ ਮੈਨੂੰ ਐਂ ਲੱਗਿਆ ਕਿ ਮੈਂ ਇਸ ਚੀਜ਼ ਲਈ ਬਣਿਆ ਆ ਅਤੇ ਮੈਂ ਜਦੋਂ ਗਾਉਣਾ ਆ ਜਾਂ ਮੈਂ ਜਦੋਂ ਲੋਕਾਂ ਦੇ ਸਾਹਮਣੇ ਜਾਣਾ ਆ ਤਾਂ ਮੈਂ ਉਹਨਾਂ ਨੂੰ ਸਾਰੀਆਂ ਉਹ ਚੀਜ਼ਾਂ ਸੁਣਾਵਾਂ ਜਿਹੜੀਆਂ ਪੰਜਾਬੀ ਲੋਕ ਗਾਇਕੀ ਦੇ ਵਿੱਚ ਹੈਗੀਆਂ ਆ, ਭਾਵੇਂ ਉਹ ਅੱਜ ਕੱਲ੍ਹ ਦੇ ਗਾਣੇ, ਭਾਵੇਂ ਉਹ ਪੁਰਾਣੇ ਗੀਤ ਆ, ਉਹਨਾਂ ਨੂੰ ਥੋੜ੍ਹਾ ਮਾਡਰਨ ਤਰੀਕੇ ਨਾਲ। ਸੋ ਸਾਡੇ ਨਾਲ ਹਰ ਵਰਗ ਜੁੜਿਆ, ਬੱਚੇ ਵੀ ਜੁੜੇ ਆ, ਬਜ਼ੁਰਗ ਵੀ ਜੁੜੇ ਆ, ਸਾਡੇ ਹਾਣੀ ਵੀ ਜੁੜੇ ਆ। ਸੋ ਮੈਨੂੰ ਲੱਗਦਾ ਕਿ ਬੜੀ ਖੂਬਸੂਰਤ ਗੱਲ।
Channel Punjabi ਦੇ ਦਰਸ਼ਕ ਜ਼ਰੂਰ ਪਹੁੰਚ ਰਹੇ ਆ ਜੀ ਐਬਟਸਫੋਰਡ ਸੈਂਟਰ ਦੇ ਵਿੱਚ, ਉਹਨਾਂ ਦੇ ਲਈ ਕੋਈ ਸੁਨੇਹਾ ਜੀ?
ਬਹੁਤ ਧੰਨਵਾਦ ਜੀ, ਤੁਸੀਂ ਆਓ ਸਾਰੇ। ਬੜੀ ਰੁਝੇਵਿਆਂ ਭਰੀ ਤੁਹਾਡੀ ਲਾਈਫ ਆ, ਉਹਦੇ ਵਿੱਚ Entertainment ਵੀ ਬਹੁਤ ਜ਼ਰੂਰੀ ਆ ਅਤੇ ਤੁਸੀਂ ਆਪਣੀ ਜ਼ਿੰਦਗੀ ਦਾ ਕੁਛ ਟਾਈਮ ਕੱਢੋ ਅਤੇ ਸਾਨੂੰ ਸੁਣਨ ਆਓ ਐਬਸਫੋਰਡ ਸੈਂਟਰ 'ਚ। ਇਹ ਕਮਾਲ ਦਾ ਸ਼ੋਅ ਹੋਊਗਾ, ਤੁਸੀਂ ਇਹਨੂੰ ਯਾਦ ਕਰੋਗੇ ਅਤੇ ਤੁਸੀਂ ਆਪਣੀਆਂ ਟਿਕਟਸ ਜਿਹੜੀਆਂ ਟਿਕਟ ਮਾਸਟਰ ਡੋਟ ਸੀ ਏ ਤੋਂ ਲਓ ਅਤੇ ਸਾਨੂੰ ਆਓ, ਮਿਲੋ, ਪਰਿਵਾਰ ਨਾਲ ਆਓ, ਇਹ ਖੂਬਸੂਰਤ ਸ਼ੋਅ ਕਰਾਂਗੇ।
ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
Thank you sir, thank you.
ਦੋਸਤੋ, ਐਬਟਸਫੋਰਡ ਸੈਂਟਰ ਦੇ ਵਿੱਚ ਤੁਸੀਂ ਜ਼ਰੂਰ ਪਹੁੰਚੋ ਸ਼ਨੀਵਾਰ ਸੱਤ ਵਜੇ, ਗੁਰਜੀਤ ਬੱਲ ਪ੍ਰੋਡਕਸ਼ਨ ਵੱਲੋਂ ਬਹੁਤ ਹੀ ਯਾਦਗਾਰੀ ਸ਼ੋਅ ਕਰਵਾਇਆ ਜਾ ਰਿਹਾ। ਅਮਿਤ ਪਨੇਸਰ ਨਾਲ ਜਸਕਰਨ, Channel Punjabi, ਸਰੀ।
ਹੁਣ ਦੇਖਦੇ ਹਾਂ ਐਡਮਿੰਟਨ ਤੋਂ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ।
ਖਬਰ ਇਹ ਹੈ ਕਿ ਅਲਬਰਟਾ ਦੇ ਜਿਹੜੇ ਟੀਚਰ ਆ ਜੀ, ਉਹਨਾਂ ਨੇ ਸਰਕਾਰ ਨੂੰ ਨੋਟਿਸ ਦੇ ਦਿੱਤਾ ਜੀ ਹਾਂ ਕਿ ਛੇ ਅਕਤੂਬਰ ਤੱਕ ਅਗਰ ਫੈਸਲਾ ਨਹੀਂ ਹੁੰਦਾ ਉਹਨਾਂ ਦਾ, ਜਾਣੀ ਕਿ ਕੰਟਰੈਕਟ ਜਿਹੜਾ ਅਗਰ ਉਹ ਨਹੀਂ ਹੁੰਦਾ, ਤੇ ਉਹ ਛੇ ਅਕਤੂਬਰ ਤੋਂ ਬਾਅਦ ਸਟ੍ਰਾਈਕ ਤੇ ਜਾਣਗੇ। ਹਜੇ ਸਕੂਲ ਆਰੰਭ ਹੋ ਰਹੇ ਨੇ ਤੇ ਟੀਚਰਸ ਦਾ ਇਹ ਜਿਹੜਾ ਜੀ ਹੁਣ ਇਹ ਫੈਸਲਾ ਆਇਆ। ਇਕਵੰਜਾ ਹਜ਼ਾਰ ਦੇ ਕਰੀਬ ਟੀਚਰਸ ਹੈਗੇ ਆ, ਉਹਨਾਂ ਨੇ ਛੇ ਅਕਤੂਬਰ ਤੋਂ ਬਾਅਦ ਹੜਤਾਲ ਤੇ ਚਲੇ ਜਾਣਾ। ਇਹ ਜੇਸਨ ਸ਼ਿਲਿੰਗ ਹੋਰੀ ਜਿਹੜੇ ਪ੍ਰੈਜ਼ੀਡੈਂਟ ਨੇ ਅਲਬਰਟਾ ਟੀਚਰ ਐਸੋਸੀਏਸ਼ਨ ਦੇ, ਉਹਨਾਂ ਨੇ ਗੱਲ ਆਖੀ ਆ। ਜਿਹੜੀ ਗੱਲਬਾਤ ਸੂਬੇ ਦੇ ਨਾਲ ਹੋ ਰਹੀ ਸੀਗੀ, ਉਹ ਹੁਣ ਕਿੰਨੇ ਚਿਰ ਦੀ ਸਟਾਲ ਹੋਈ ਸੀਗੀ, ਯਾਨੀ ਕਿ ਗਾਂਹ ਨਹੀਂ ਸੀ ਤੁਰ ਰਹੀ। ਜਦੋਂ ਹੁਣ ਉਹਨਾਂ ਨੇ ਇਹ ਅਨਾਉਂਸਮੈਂਟ ਕੀਤੀ ਆ ਤੇ ਜਿਹੜੇ ਸੂਬੇ ਦੇ ਮਿਨਿਸਟਰ ਨੇ ਐਜੂਕੇਸ਼ਨ ਦੇ, ਉਹਨਾਂ ਦਾ ਨੇਟ ਹਾਰਨਰ, ਮਾਫੀ ਚਾਹੁੰਦਾ ਜੀ, ਫਾਈਨਾਂਸ ਮਿਨਿਸਟਰ ਨੇ ਨੇਟ ਹਾਰਨਰ ਹੋਰੀ, ਉਹਨਾਂ ਕਿਹਾ ਵੀ ਮੈਨੂੰ ਇਹ ਜਾਣ ਕੇ ਬੜੀ ਨਿਰਾਸ਼ਾ ਹੋਈ ਆ ਕਿ ਟੀਚਰਸ ਜਿਹੜੇ ਆ ਉਹ ਸਟ੍ਰਾਈਕ ਤੇ ਜਾ ਰਹੇ ਆ। ਉਹ ਕਹਿੰਦੇ ਵੀ ਇਹ ਇੱਕ ਕਿਸਮ ਦਾ ਸਟੂਡੈਂਟਸ ਦਾ ਜਿਹੜਾ ਪੂਰੇ ਦਾ ਪੂਰਾ ਸਾਲ ਆ, ਉਹਦੇ ਉੱਤੇ ਇੱਕ ਕਿਸਮ ਦੇ ਜਿਹੜੇ ਕਹਿੰਦੇ ਹੁੰਦੇ ਆ ਨਿਰਾਸ਼ਾ ਦੇ ਬੱਦਲ ਛਾ ਜਾਂਦੇ ਨੇ, ਵੀ ਇਹ ਉਹਨਾਂ ਨੂੰ ਨਹੀਂ ਸੀ ਕਰਨਾ ਚਾਹੀਦਾ। ਔਰ ਇੱਕ ਵੱਖਰੀ ਪ੍ਰੈਸ ਕਾਨਫਰੰਸ ਦੇ ਵਿੱਚ ਡੈਨੀਅਲ ਸਮਿਥ ਹੋਰਾਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤੇ ਉਹਨਾਂ ਨੇ ਉੱਥੇ ਕਿਹਾ ਕਿ ਅਸੀਂ, ਯਾਨੀ ਕਿ ਸੂਬਾ ਜਿਹੜਾ ਉਹ ਕਹਿੰਦੇ ਬਾਰਾਂ ਪਰਸੈਂਟ ਜਿਹੜਾ ਟੀਚਰਸ ਨੂੰ ਦੇ ਸਕਦਾ ਆਉਂਦੇ ਤਿੰਨਾਂ ਸਾਲਾਂ ਦੇ ਵਿੱਚ, ਜਿਹੜੀ ਰੇਜ਼ ਆ, ਜਿਹੜੀ ਪੈਸਿਆਂ ਵਾਲੀ ਗੱਲ ਆ, ਇਹ ਤੋਂ ਜ਼ਿਆਦਾ ਉਹ ਕਹਿੰਦੇ ਪੈਸੇ ਅਸੀਂ ਨਹੀਂ ਦੇ ਸਕਦੇ। ਪਰ ਟੀਚਰ ਐਸੋਸੀਏਸ਼ਨ ਜਿਹੜੀ ਆ ਜੀ ਏ ਟੀ ਏ, ਉਹ ਕਹਿ ਰਹੀ ਆ ਵੀ ਦੇਖੋ ਜਿਹੜੇ ਕਲਾਸਰੂਮ ਸਾਈਜ਼ ਆ ਉਹ ਬਹੁਤ ਵੱਡੇ ਹੋ ਚੁੱਕੇ ਨੇ, ਜਿਹੜੀ ਐਨਰੋਲਮੈਂਟ ਆ ਉਹ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਹੋ ਚੁੱਕੀ ਆ। ਉਹਨਾਂ ਦੇ ਨੰਬਰ ਜਿਹੜੇ ਆ ਜੀ ਕੋਈ ਤਕਰੀਬਨ ਇਕਾਨਵੇਂ ਹਜ਼ਾਰ ਪਿਛਲੇ ਸਾਲ ਜ਼ਿਆਦਾ ਜਿਹੜੇ ਜੀ ਸਟੂਡੈਂਟ ਸਤੰਬਰ ਵੀਹ ਸੌ ਚੌਵੀ ਦੇ ਵਿੱਚ ਐਡ ਹੋਏ ਸੀ, ਤਾਂ ਟੋਟਲ ਜਿਹੜੀ ਸਟੂਡੈਂਟ ਪਾਪੂਲੇਸ਼ਨ ਆ ਉਹ ਅੱਠ ਲੱਖ ਪੱਚੀ ਹਜ਼ਾਰ ਤੇ ਅੱਠ ਸੌ ਸਤਾਰਾਂ ਹੋ ਚੁੱਕੀ ਆ। ਉਹਨਾਂ ਗੱਲਾਂ ਨੂੰ ਲੈ ਕੇ ਉਹ ਕਹਿੰਦੇ ਆ, ਟੀਚਰ ਕਹਿੰਦੇ ਵੀ ਬੱਚੇ ਜਿਹੜੇ ਆ ਉਹ ਕਈ ਹਾਲਾਂ ਦੇ ਵਿੱਚ ਬੈਠੇ ਪੜ੍ਹਦੇ ਆ ਜਾਂ ਲਾਇਬ੍ਰੇਰੀ ਵਿੱਚ ਜਾ ਕੇ ਪੜ੍ਹਦੇ ਆ, ਯਾਨੀ ਕਿ ਉਹਨਾਂ ਲਈ ਉੱਥੇ ਕਲਾਸਰੂਮ ਪ੍ਰੋਪਰ ਨਹੀਂ ਹੈ। ਹੁਣ ਸੂਬਾ ਕਹਿੰਦਾ ਜੀ ਵੀ ਅਸੀਂ ਹਜ਼ਾਰ ਕੁ ਟੀਚਰ ਜਿਹੜਾ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਹਾਇਰ ਕਰਾਂਗੇ ਤਾਂ ਕਿ ਇਹ ਜਿਹੜੀਆਂ ਫਾਊਂਡੇਸ਼ਨਲ ਗੱਲਬਾਤ ਹੈਗੀ ਆ ਕਲਾਸਰੂਮ ਸਾਈਜ਼ ਦੀ, ਉਹਦੇ ਤੇ ਸੁਧਾਰ ਹੋ ਸਕੇ। ਪਰ ਜਿੱਥੋਂ ਤੱਕ ਗੱਲ ਪੈਸਿਆਂ ਦੀ ਆਉਂਦੀ ਵੀ ਉਹਨਾਂ ਦੀ ਤਨਖਾਹ ਵਧਾਈ ਜਾਵੇ, ਸੂਬਾ ਉੱਥੇ ਜੀ ਬਿਲਕੁਲ ਜਿਹੜੀ ਆ ਹਜੇ ਨਾ ਕਰ ਰਿਹਾ ਹੈ। ਕੱਲ੍ਹ ਨੂੰ ਜੇ ਉਹ ਇਸ ਗੱਲ ਤੇ ਮੰਨ ਜਾਣ ਤੇ ਕਹਿ ਨਹੀਂ ਜਾ ਸਕਦਾ, ਪਰ ਇਸ ਵੇਲੇ ਸੂਬਾ ਜਿਹੜਾ ਉਹ ਜ਼ਿਆਦਾ ਤਨਖਾਹਾਂ ਦੇ ਵਿੱਚ ਵਾਧਾ ਕਰਨ ਤੋਂ ਝਿਜਕ ਰਿਹਾ ਹੈ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।